ਉਹੀ ਪੱਥਰ ਦੀ ਮੂਰਤੀ ਤੇ ਉਧਰ ਏ, ਉਹੀ ਪੱਥਰ ਇਸ ਕੰਧ ਨੂੰ ਲੱਗਾ ਹੈ। ਕੋਈ ਗੱਲ ਨਹੀਂ, ਉੱਥੇ ਵੀ ਤੇ ਤੂੰ ਸੁਣਦਾ ਤੇ ਇੱਥੇ ਕਿਹੜਾ ਨਹੀਂ ਸੁਣਦਾ, ਇੱਥੇ ਵੀ। ਫਿਰ ਉੱਥੇ ਹੀ ਨਾਮਾ ਗੁਣ ਗਾਉਣ ਲੱਗ ਪਿਆ। ਨਾਮਦੇਵ ਜੀ ਮਹਾਰਾਜ, ਸ਼੍ਰੀ ਨਾਮਦੇਵ ਜੀ ਮਹਾਰਾਜ ਕਿਲੇ ਵਾਲਿਆਂ ਦਾ ਬਚਨ ਕਹਿਣਾ, ਟੇਪ 'ਚ ਸੁਣਿਆ, ਕਿਸੇ ਵੀ ਭਗਤ ਦਾ ਨਾਮ ਸ਼੍ਰੀ ਤੋਂ ਬਗੈਰ ਨਹੀਂ ਲੈਣਾ। ਕਹਿਣਾ ਸ਼੍ਰੀ ਨਾਮਦੇਵ ਜੀ ਮਹਾਰਾਜ, ਸ਼੍ਰੀ ਰਵਿਦਾਸ ਜੀ ਮਹਾਰਾਜ, ਸ਼੍ਰੀ ਤਰਲੋਚਨ ਜੀ ਮਹਾਰਾਜ, ਇਸ ਤਰ੍ਹਾਂ ਬਚਨ ਮਹਾਰਾਜ ਆਪ ਵੀ ਰਸਨਾ ਤੋਂ ਫਰਮਾਉਣਾ। ਕਿਉਂ? ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕਾ ਦਿਉਰਾ ਫਿਰੈ। ਇੱਧਰ ਨਾਮਾ ਬਹਿ ਗਿਆ ਦਿਉਰੇ ਦੇ ਪਿੱਛੇ ਜਾ ਕੇ। ਉਹ ਨਾਮਾ ਬਹਿ ਗਿਆ ਦਿਉਰੇ ਦੇ ਪਿੱਛੇ ਜਾ ਕੇ, ਰੱਬ ਨੇ ਤੇ ਦਿਉਰਾ ਫੇਰਤਾ। ਨਾਮਾ ਬਹਿ ਗਿਆ ਦਿਉਰੇ ਦੇ ਪਿੱਛੇ ਜਾ ਕੇ, ਰੱਬ ਫਿਰ ਦਿਉਰਾ ਫੇਰਤਾ। ਦਿਉਰਾ ਫੇਰਤਾ। ਦਿਉਰਾ ਫੇਰਤਾ, ਰੱਬ ਫਿਰ ਦਿਉਰਾ ਫੇਰਤਾ, ਦਿਉਰਾ ਫੇਰਤਾ। ਹੋ, ਓ ਨਾਮਾ ਬਹਿ ਗਿਆ, ਨਾਮਾ ਬਹਿ ਗਿਆ, ਨਾਮਾ ਬਹਿ ਗਿਆ ਦਿਉਰੇ ਦੇ ਪਿੱਛੇ ਜਾ ਕੇ, ਹਰੀ ਨੇ ਉਹਦਾ ਦਿਉਰਾ ਫੇਰਤਾ। ਬਹਿ ਗਿਆ ਦਿਉਰੇ ਦੇ ਪਿੱਛੇ ਜਾ ਕੇ, ਹਰੀ ਉਹਦਾ ਦਿਉਰਾ ਫੇਰਤਾ। ਉਹ ਨਾਮਾ ਬਹਿ ਗਿਆ ਦਿਉਰੇ ਦੇ ਪਿੱਛੇ ਜਾ ਕੇ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦਿਉਰਾ ਫਿਰੈ। ਉਹ ਮੰਦਰ ਦਾ ਮੂੰਹ ਜਿਹੜਾ ਜਿੱਥੇ ਪੰਡਤ ਬੈਠੇ ਸੀ, ਜਿਨ੍ਹਾਂ ਕੱਢਿਆ ਸੀ ਬਾਹਰ ਬ੍ਰਾਹਮਣਾਂ ਨੇ, ਨੀਵੀਂ ਜਾਤ ਸਮਝ ਕੇ, ਨੀਚਾ ਸਮਝ ਕੇ ਜਦੋਂ ਕੱਢਿਆ ਸੀ, ਕਹਿੰਦੇ ਨੇ ਮਹਾਰਾਜ ਗਰੀਬ ਨਵਾਜ ਕਹਿੰਦੇ ਨੇ, ਬੀਠਲ ਕਹਿੰਦਾ, ਮੈਂ ਇਹਨਾਂ ਤੋਂ ਲੈਣਾ ਕੀ ਹੈ ਨਾਮਿਆ, ਮੈਨੂੰ ਤੇਰਾ ਪਿਆਰ ਚਾਹੀਦਾ ਹੈ, ਮੈਨੂੰ ਤੇਰੀ ਪ੍ਰੀਤ ਚਾਹੀਦੀ ਹੈ। ਵਾਹ ਮੇਰਿਆ ਮਾਲਕਾ, ਤੇਰੀ ਧੰਨ ਤੇਰੀ ਪ੍ਰੀਤੀ। ਤੁਰੇ ਜਾਂਦੇ ਸਨ ਨਾਮਦੇਵ ਜੀ ਮਹਾਰਾਜ, ਗਰੀਬ ਨਵਾਜ ਕਹਿੰਦੇ, ਤੁਰੇ ਜਾਂਦਿਆਂ ਜਾਂਦਿਆਂ ਮਨ ਚ ਆਇਆ, ਕਹਿੰਦੇ ਨੇ ਭਗਵਾਨ ਦੇ ਦਰਸ਼ਨ ਜਿਹੜੇ ਨੇ ਬੜੇ ਦੁਰਲੱਭ ਨੇ।
ਅਸੀਂ ਛੋਟੇ ਜੋ ਹੋਏ, ਸਾਨੂੰ ਕਿੱਥੇ ਹੋਣੇ ਨੇ? ਕਹਿੰਦੇ ਨੇ, ਉਸ ਵੇਲੇ ਭਗਵਾਨ ਤੇ ਭਗਤ ਦੇ ਨਾਲ ਨਾਲ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ। ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਭਜਨ ਕਿੱਥੋਂ ਸ਼ੁਰੂ ਹੋਇਆ? ਨੀਚਹਿ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਕਹਿ ਰਵਿਦਾਸ, ਇੱਕ ਨਾਮਦੇਵ, ਕਬੀਰ, ਤਿਲੋਚਨ ਸਧਨਾ ਸੈਨ ਤਰੇ। ਨਾਮ ਲੈ ਦਿੱਤੇ ਸਾਰਿਆਂ ਦੇ। ਤੇ ਫਿਰ ਕਹਿ ਰਵਿਦਾਸ, ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੇ। ਉਹਨੂੰ ਸਾਰੀਆਂ ਗੱਲਾਂ ਸਰਦੀਆਂ ਨੇ।